ਦੇ ਚ ਇੱਕ ਲਫ਼ਜ਼ ਬੋਲਦਾ ਸਰਦਾਰ ਗੁਰਦਿੱਤ ਸਿੰਘ ਸੇਖੋਂ, MLA ਹਲਕਾ ਫਰੀਦਕੋਟ, ਇੱਕ ਅੰਮ੍ਰਿਤਧਾਰੀ ਬੰਦਾ, ਤੁਹਾਡੇ ਬੱਚੇ ਵਾਸਤੇ, ਤੁਹਾਡੇ ਭਰਾ ਵਾਸਤੇ, ਜਿਹੜਾ ਇੱਕ ਪਿੰਡ ਦੇ ਕੰਮ ਕਰਕੇ, ਜਿਹੜਾ ਪਿੰਡ ਦੇ ਸਿਰ ਤੇ ਕਲਗੀ ਲਵਾ ਕੇ ਆਇਆ ਸੀ, ਨੈਸ਼ਨਲ ਅਵਾਰਡ ਇਸ ਪਿੰਡ ਨੂੰ ਮਿਲਿਆ ਸੀ। ਦੋ ਲੱਖ ਬਵੰਜਾ ਹਜ਼ਾਰ ਪੰਚਾਇਤਾਂ ਚੋਂ ਪਹਿਲੇ ਨੰਬਰ ਤੇ ਆਉਣਾ ਕੋਈ ਖਾਲਾ ਜੀ ਦਾ ਵਰਗ ਕੀਤਾ ਸੀ। ਤੇ ਇੱਕ ਲਫ਼ਜ਼ ਬੋਲਦਾ, ਕਹਿੰਦਾ ਇਹਨੂੰ ਫੜਾਤਾ ਸੀਗਾ, ਪੰਚਾਇਤ ਨਹੀਂ ਬਣਨੀ ਸੀ, ਆਪਾਂ ਫੜਾ ਕੇ ਅੰਦਰ ਕਰਤਾ। ਕਹਿੰਦਾ ਜਦੋਂ ਬਾਹਰ ਆਇਆ ਚੀਕਾਂ ਮਾਰਦਾ ਸੀ, ਮੈਂ ਤਾਂ ਚੀਕ ਮਾਰੀ ਨਹੀਂ, ਮਾਰਦਾ ਸੀ। ਕਹਿੰਦਾ ਮੁਸ਼ਕ ਵਾਲੇ ਥਾਂ ਤੇ ਬਹਾਇਆ, ਕੁੱਤਿਆਂ ਵਾਲੇ ਥਾਂ ਤੇ। ਕਹਿੰਦਾ ਗੁਰਦਿੱਤ ਸਿੰਘ ਸੇਖੋਂ ਅੱਜ ਤੋਂ ਅੱਠ ਨੌਂ ਦਿਨ ਪਹਿਲਾਂ ਆਪਣੇ ਬੁਲਾਏ ਪੈਲਸ ਦੇ ਵਿੱਚ, ਕਹਿੰਦਾ ਕੁੱਤਿਆਂ ਨੂੰ ਕੁੱਤਿਆਂ ਵਾਲੇ ਥਾਂ ਤੇ ਹੀ ਰੱਖੀ। ਇਸ ਗੱਲ ਦਾ ਜਵਾਬ ਚੌਦਾਂ ਤਰੀਕ ਨੂੰ ਦੇ ਦਿਓ ਜੀ ਵੋਟਾਂ ਦਾ। ਮੇਰੀ ਇੱਕ ਬੇਨਤੀ, ਅੱਧੀ ਰਾਤ ਨੂੰ ਤੁਸੀਂ ਮੈਨੂੰ ਉਠਾਉਂਦੇ ਸੀ, ਮੈਂ ਕਦੇ ਜਵਾਬ ਨਹੀਂ ਦਿੱਤਾ। ਕੰਮ ਦੇ ਪੈਸੇ ਬਾਅਦ ਚ ਲੈਂਦਾ ਸੀ। ਜੇ ਕੋਈ ਆਪਦੇ ਘਰਾਂ 'ਚ ਕਹਿੰਦਾ ਸੀ ਆਹ ਕੰਮ ਚਾਹੀਦਾ, ਬਾਈ ਬੁੱਕਣ ਹੋਰੀ ਖੜੇ ਆ, ਸਾਰੇ ਖੜੇ ਆ, ਉਹਦੇ ਹੀ ਸਮਾਨ ਆਰਡਰ ਕਰ ਦਿੰਦਾ ਸੀ। ਬਾਅਦ 'ਚ ਜਾ ਕੇ ਬਾਈ ਹੋਰਾਂ ਤੋਂ ਪੈਸੇ ਲੈਂਦਾ ਸੀ, ਬਾਅਦ ਚ ਪੈਸੇ ਆਉਂਦੇ ਸੀ। ਮੇਰਾ ਡੈਡੀ ਬੈਠੇ ਆ। ਅੱਜ ਤੁਹਾਨੂੰ ਆਪਣੀਆਂ ਵਿਜੀਲੈਂਸ ਇਨਕੁਆਰੀਆਂ 'ਚ ਕੁਛ ਨਹੀਂ ਨਿਕਲਿਆ। ਅਸਲ ਇਨਕੁਆਰੀ ਵੇਖਣੀ ਆ, ਮੇਰੇ ਡੈਡੀ ਕੋਲੇ ਬਹਿ ਜਾਓ ਜੀ, ਤੁਹਾਨੂੰ ਕਾਪੀ ਦਿਖਾਵਾਂਗੇ ਘਰੋਂ ਕਿੰਨੇ ਲੱਗੇ ਆ। ਲੋਕ ਸਰਪੰਚੀਆਂ 'ਚ ਖਾਂਦੇ ਵੇਖੇ ਆ, ਬਹਿ ਜਾਓ ਜੇ ਕੋਲੇ। ਤੇ ਤਾੜੀਆਂ ਮਾਰਦੇ ਸੀ ਅਕਾਲੀ ਦਲ ਵਾਲੇ ਆਪ ਵਾਲੇ ਸਾਹਿਬ। ਚੌਦਾਂ ਤਰੀਕ ਨੂੰ ਇਹਨਾਂ ਲਫ਼ਜ਼ਾਂ ਦਾ ਜਵਾਬ ਪੰਜੇ ਤੇ ਮੋਹਰਾਂ ਲਾ ਕੇ ਦੇਣਾ, ਇਹ ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਚੰਨੀ ਸੀ ਜਿਹਨੇ ਜਿੰਨੇ ਪੁਰਾਣੇ ਬਿੱਲ ਸੀ ਕਹਿੰਦਾ ਸੀ ਮਾਫ ਕਰ। ਇੱਕ ਚੰਨੀ ਸੀ ਜਿਹਨੇ ਯੂਨਿਟ ਦਾ ਰੇਟ ਘੱਟ ਕੀਤਾ ਸੀ। ਇੱਕ ਚੰਨੀ ਸੀ ਜਿਹਨੇ ਪੰਦਰਾਂ ਸੌ ਪੱਚੀ ਬੁਢੇਪਾ ਪੈਨਸ਼ਨ ਕੀਤੀ ਸੀ। ਇੱਕ ਚੰਨੀ ਸੀ ਜਿਹਨੇ ਇਕਵੰਜਾ ਹਜ਼ਾਰ ਸ਼ਗਨ ਸਕੀਮ ਕੀਤੀ ਸੀ। ਉਹਦੇ ਉਹ ਤਿੰਨ ਮਹੀਨੇ ਦੀਆਂ ਗੱਲਾਂ ਮੈਂ ਜਿਵੇਂ ਜਿਵੇਂ ਕਰਾਂ ਅੱਗੇ ਜਾਣਾ, ਟਾਈਮ ਥੋੜਾ ਪੈ ਜਾਣਾ। ਜੇ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਚਾਹੁੰਦੇ ਆ ਨਾ, ਕਿਉਂ ਇੱਕ ਗੱਲ ਮੈਂ ਪਹਿਲਾਂ ਵੀ ਹਮੇਸ਼ਾ ਕਰਦਾ ਹੁੰਦਾ, ਹਰ ਘਰੇ ਕਰਦਾ ਹੁੰਦਾ, ਸਾਰਾ ਸਿਸਟਮ ਜਿਹੜਾ ਚੰਨੀ ਸਾਹਿਬ ਵਾਲਾ ਉਹਦੇ ਚ ਫਿੱਟ ਆ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ। ਇੱਕ ਪਰਿਵਾਰ ਵਾਂਗੂ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਤੇ ਚਰਨਜੀਤ ਸਿੰਘ ਚੰਨੀ ਚੱਲਦੇ।
ਤੇ ਉਸੇ ਸੂਤਰਧਾਰ 'ਚ ਤੁਹਾਡਾ ਬੱਚਾ, ਤੁਹਾਡਾ ਭਰਾ। ਜੇ ਕਿਸੇ ਨੇ ਆਪਣੇ ਏਰੀਏ 'ਚੋਂ ਗੱਲ ਢਿੱਲੋਂ ਸਾਹਿਬ ਨਾਲ ਕਰਨੀ ਹੋਵੇ ਨਾ, ਮੇਰਾ ਵੀਰ ਬੈਠਾ, ਨਾਲੇ ਜ਼ਿਲ੍ਹਾ ਵਿੱਚ ਚੋਣ ਲੜ ਰਿਹਾ, ਛੱਬੀ ਪਿੰਡ ਆ, ਬੱਤੀ ਪੰਚਾਇਤਾਂ। ਉਹ ਕਹਿੰਦੇ ਆ ਪਹਿਲਾਂ ਰਾਹ ਲੱਭਦੇ ਆ, ਚੱਲ ਬਾਈ ਗੁਰਸ਼ਿੰਦਰ ਨਾਲ ਗੱਲ ਕਰੀਏ, ਫਿਰ ਢਿੱਲੋਂ ਸਾਹਿਬ ਕੋਲੇ ਚੱਲਦੇ। ਤੁਹਾਡਾ ਭਰਾ, ਤੁਹਾਡਾ ਬੱਚਾ ਉਹ ਸੂਤਰਧਾਰ 'ਚ ਪਰੋਇਆ ਪਰੋਇਆ ਵੇ। ਢਿੱਲੋਂ ਸਾਹਿਬ ਦੀ, ਚੰਨੀ ਸਾਹਿਬ ਦੀ ਬਾਂਹ ਫੜ ਕੇ ਕੰਮ ਕਰਾਉਣ ਵਾਲਿਆਂ ਚੋਂ। ਮਾਣ ਤਾਂ ਪਹਿਲਾਂ ਹੀ ਨਹੀਂ ਸੀ, ਐਮਐਲਏ ਸਾਹਿਬ ਸੀ ਤੇ ਆਪਾਂ ਸੀ। ਜੇ ਮੁੱਖ ਮੰਤਰੀ ਵਾਲੀ ਕੜੀ ਆ ਗਈ, ਕੱਲਾ ਮਚਾਕੀ ਨਹੀਂ, ਪਿੰਡ ਨਮੂਨੇ ਦੇ ਬਣਾ ਦੇ, ਜਿਹੜੇ ਰਹਿੰਦੇ ਕੰਮ ਕਰਾ ਦਿਆਂਗੇ। ਤੇ ਪਿਸਕੋ ਪੁਸਕੋ ਦੀ ਲੋੜ ਨਹੀਂ ਉਹ ਪੈਣੀ। ਝੂਠ ਕਦੇ ਮਾਰਿਆ ਨਹੀਂ, ਹਮੇਸ਼ਾ ਇੱਕ ਗੱਲ ਕਹੀ ਆ, ਕਦੇ ਜਦੋਂ ਤੇਰਾਂ ਚ ਖੜਾ ਸਰਪੰਚ ਇਹ ਗੱਲ ਕਹੀ ਸੀ, ਇੰਨੇ ਇੰਨੇ ਕੰਮ ਕਰੂੰਗਾ, ਕਿਉਂਕਿ ਪਹਿਲੀ ਵਾਰੀ ਖੜੇ ਸੀ, ਮੈਂ ਸੋਚਿਆ ਸੀ ਕਿਤੇ ਇਹ ਨਾ ਹੋਵੇ ਘੱਟ ਨਾ ਜਾਣ, ਪਰ ਉਦੋਂ ਕਿਤੇ ਵੱਧ ਕੀਤੇ, ਉਦੋਂ ਬਾਅਦ ਕਿਤੇ ਵੱਧ ਕੀਤੇ। ਹਿਸਾਬ ਹੀ ਇੰਨਾ ਆ ਗਿਆ ਕੰਮ ਕਰਾਉਣ ਦਾ, ਬਾਈ ਹੋਰਾਂ ਤੋਂ ਲੈਣ ਦਾ ਕੰਮ, ਗਾਂਹ ਉੱਪਰੋਂ ਲੈਣ ਦਾ। ਲੋਕ ਰਿਐਲਿਟੀ 'ਚ ਕਹਿਣਾ, ਮੀਡੀਆ ਵੀ ਸਾਹਮਣੇ। ਇੱਕ ਰਿਐਲਿਟੀ ਵਾਲੀ ਗੱਲ ਆ, ਰਾਤਾਂ ਨੂੰ ਬਹੁਤ ਆਮ ਆਦਮੀ ਦੇ ਸਰਪੰਚ ਆਉਂਦੇ ਆ ਰਾਇ ਲੈਣ ਵੀ ਪੰਚਾਇਤ ਦੇ ਕੰਮ ਕਿਵੇਂ ਕਰੀਏ। ਬਹੁਤ ਸਰਪੰਚ ਆਮ ਆਦਮੀ ਦੇ ਇਸ ਏਰੀਏ ਤੇ ਛੱਡੋ, ਮੁਕਤਸਰ ਦੇ ਛੱਡੋ, ਰਾਇ ਲੈਣ ਆਉਂਦੇ ਤੁਹਾਡੇ ਭਰਾ ਤੋਂ, ਤੁਹਾਡੇ ਬੱਚੇ ਤੋਂ ਵੀ ਪੰਚਾਇਤ ਦੇ ਕੰਮ ਕਿਵੇਂ ਕਰੀਏ। ਤੇ ਜਿਹੜੇ ਆਪਦੀ ਪਾਰਟੀ ਵਾਲੇ ਰਾਇ ਲੈਣ ਆਉਂਦੇ ਆ, ਸਮਝ ਲਓ ਕਿਵੇਂ ਆ। ਰੀਲਾਂ 'ਚ ਵਿਸ਼ਵਾਸ ਕਦੇ ਨਹੀਂ ਰੱਖਿਆ ਵੀ ਰੀਲਾਂ ਪਾਈ ਜਾਵਾਂ, ਆਹ ਕੰਮ ਕਿਤੇ ਕੰਮਾਂ ਤੇ ਜਾ ਕੇ ਫੋਟੋ ਨਹੀਂ ਕੀਤੀਆਂ ਸੀ, ਇਹਨਾਂ ਕੀਤੀਆਂ ਸੀ। ਇਹਦਾ ਫਿਰ ਜਿੰਨੇ ਕੰਮ ਹੋਇਆ, ਮੇਰੀ ਤਾਂ ਫੇਸਬੁੱਕ, ਮੇਰਾ ਤਾਂ ਫੋਨ ਹੈਂਗ ਹੋ ਜਾ ਕਰਨਾ ਸੀ, ਕੰਮ ਹੀ ਇੰਨੇ ਸੀ। ਮੇਰੀ ਭੈਣ ਬੈਠੀ ਹੈ ਕਰਮਜੀਤ, ਮਨਰੇਗਾ ਚਲਾਉਂਦੀ ਸੀ, ਮੇਡ ਸੀ। ਪਰਮਾਤਮਾ ਨੇ ਇਹਦੇ ਨਾਲ ਬੜਾ ਵੱਡਾ ਧੱਕਾ ਕੀਤਾ ਸੀ। ਇਹਦਾ ਹਸਬੈਂਡ ਚਲਾ ਗਿਆ, ਥੋੜੇ ਦੇਰ ਚਿਰ ਬਾਅਦ ਇਹਦੀ ਸੱਸ ਚਲੀ ਗਈ, ਥੋੜੇ ਚਿਰ ਬਾਅਦ ਇਹਦਾ ਸਹੁਰਾ ਚਲਾ ਗਿਆ। ਛੋਟਾ ਬੱਚਾ। ਉਹ ਜਦੋਂ ਸਰਕਾਰ ਬਦਲੀ, ਜਦੋਂ ਪੰਚਾਇਤ ਬਦਲੀ, ਕੰਮ ਵੇਖੋ ਕਿੱਡਾ ਵੱਡਾ ਕੀਤਾ, ਇਹਨੂੰ ਬਦਲਿਆ ਮੇਡ ਤੋਂ। ਪਰ ਵੈਸੇ ਮੈਂ ਤਾਂ ਨਾ ਠੀਕ ਹੋਇਆ, ਪਤਾ ਲੱਗਣਾ ਚਾਹੀਦਾ। ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਮਨਰੇਗਾ ਦਾ ਕੰਮ ਨਹੀਂ ਹੋ, ਜਮਾਂ ਨਹੀਂ ਚੱਲਦਾ। ਇਕੱਤੀ ਮਾਰਚ ਤੱਕ ਕੋਈ ਪ੍ਰੋਜੈਕਟ ਨਹੀਂ ਇਹਨਾਂ ਕੋਲ। ਮੇਰਾ ਵੀਰ ਬੈਠਾ ਸਾਹਮਣੇ ਪੱਤਰਕਾਰ ਆ, ਇਸ ਗੱਲ ਨਾਲ ਮਨਰੇਗਾ ਨਾਲ ਬਹੁਤ ਡੂੰਘਾਈ ਤੱਕ ਜਾਣਦਾ ਨਿੰਦਰਪਾਲ। ਪ੍ਰੋਜੈਕਟ ਹੀ ਹੈ ਨਹੀਂ, ਪੁਰਾਣੇ ਪੈਸੇ ਨਹੀਂ ਆ ਰਹੇ।
ਸਿਆਲਾਂ 'ਚ ਜਿਹੜੇ ਖਾਤੇ ਹੁੰਦੇ ਸੀ ਮੇਰੇ ਬਜ਼ੁਰਗਾਂ ਦੇ, ਜਿਹੜੇ ਮਨਰੇਗਾ 'ਚ ਜਾਂਦੇ ਸੀ, ਕਦੇ ਪੈਸੇ ਨਹੀਂ ਉਹ ਮੁੱਕੇ ਸੀ। ਜੇ ਮੁੱਕੇ ਤਾਂ ਬਜ਼ੁਰਗ ਬੈਠੇ ਮਨਰੇਗਾ ਜਾਣ ਵਾਲੇ ਦੱਸ ਦਿਓ, ਕਿਸੇ ਤੋਂ ਨਹੀਂ ਉਹ ਮੰਗਣੇ ਪੈਂਦੇ ਸੀ। ਤੇ ਹੁਣ ਖਾਤੇ ਵੀ ਖਾਲੀ ਆ, ਇਕੱਤੀ ਮਾਰਚ ਤੱਕ ਪ੍ਰੋਜੈਕਟ ਵੀ ਮੁੱਕੇ ਵੇ। ਹੁਣ ਅਖੀਰਲੀ ਗੱਲ ਛੋਟੀ ਜਿਹੀ ਕਰਕੇ ਮੈਂ ਢਿੱਲੋਂ ਸਾਹਿਬ ਨੂੰ ਬੋਲਣ ਵਾਸਤੇ ਕਹੂੰਗਾ। ਇੱਕ ਚੰਨੀ ਸਾਹਿਬ ਸੀ ਜਿਨ੍ਹਾਂ ਨੇ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਫਿਰੋਜ਼ਪੁਰ ਆਉਣਾ ਸੀ, ਇਕੱਠ ਨਹੀਂ ਹੋਇਆ, ਉਹ ਵਾਪਸ ਗਿਆ। ਵਾਪਸ ਗਿਆ, ਉਹਨੇ ਉਤਰਨਾ ਪਹਿਲਾਂ ਹੀ ਫਿਰੋਜ਼ਪੁਰ ਸੀ, ਉਤਰਿਆ ਬਠਿੰਡੇ ਜਾਣ ਕੇ ਬਾਈ ਰੋਡ ਆ ਵੀ ਰਸਤੇ 'ਚੋਂ ਮੁੜ ਜੂੰਗਾ। ਤੇ ਉਹਨਾਂ ਨੇ ਕਿਹਾ ਵੀ ਕਿਸਾਨ ਆ ਗਏ ਜੀ ਰੋਡ ਤੇ, ਮੁੜਨਾ ਪਿਆ ਆਂਦੇ। ਕੋਈ ਕਿਸਾਨ ਨਹੀਂ ਆਏ। ਚੰਨੀ ਸਾਹਿਬ ਨੇ ਅੱਗੋਂ ਕਿਹਾ ਹੈ ਨਰਿੰਦਰ ਮੋਦੀ ਨੂੰ, ਕਹਿੰਦਾ ਨਾ ਰੋੜਾ ਵੱਜਿਆ ਨਾ ਕਿਸਾਨ ਰੋਡ ਤੇ ਆਏ, ਇਕੱਠ ਹੈ ਨਹੀਂ ਸੀ, ਮੁੜਨਾ ਸੀ ਨਾ। ਕਹਿੰਦਾ ਮੈਂ ਕਿਸੇ ਕਿਸਾਨ ਤੇ ਕਾਰਵਾਈ ਨਹੀਂ ਉਹ ਕਰਨੀ। ਇੱਕ ਇਹ ਸਰਕਾਰ ਆ, ਕਿਵੇਂ ਠਾਇਆ ਆਪਾਂ ਨੂੰ ਉੱਥੋਂ? ਕਾਂਗਰਸ ਸਰਕਾਰ ਆਪ ਨਾਲ ਲੱਗ ਕੇ ਜਦੋਂ ਪਹਿਲਾਂ ਐਜੀਟੇਸ਼ਨ ਦਿੱਲੀ ਹੋਈ ਸੀ, ਦਿੱਲੀ ਤੱਕ ਲੈ ਕੇ ਗਈ ਸੀ, ਉਦੋਂ ਸਰਕਾਰ ਕਾਂਗਰਸ ਦੀ ਸੀ ਪੰਜਾਬ 'ਚ। ਇਹਨਾਂ ਨੇ ਕਿਵੇਂ ਠਾਇਆ? ਸਮਾਨ ਵੀ ਚੋਰੀ, ਟਰਾਲੀਆਂ ਵੀ ਚੋਰੀ। ਉਦੋਂ ਜਿੱਤ ਕੇ ਆਏ ਸੀ ਦਿੱਲੀ ਵਾਲਾ, ਜਿੰਨਾ ਕੁ ਕੰਮ ਹੋਇਆ ਸੀ ਸਾਰਾ ਸਮਾਨ ਮੁੜ ਕੇ ਘਰੇ ਆਇਆ। ਹੁਣ ਰਹਿ ਗਿਆ ਉੱਥੇ ਜਿਹੜਾ ਗਿਆ ਸੀ ਆਪਣਾ ਵੀ। ਇਹਦੇ ਕਰਕੇ ਚਰਨਜੀਤ ਸਿੰਘ ਚੰਨੀ ਨੂੰ ਤਕੜਾ ਕਰਨਾ, ਉਹ ਤਾਂ ਤਕੜੇ ਹੋਣਗੇ ਜੇ ਪੰਜੇ ਵਾਲੇ ਜਿੱਤਣਗੇ। ਪੰਜੇ ਵਾਲੇ ਤੁਸੀਂ ਜਿਤਾਉਣੇ ਆ, ਐਵੇਂ ਪਿਸਕੋ ਪੁਸਕੋ ਵਾਲੀਆਂ ਗੱਲਾਂ ਚ ਨਾ ਆਇਓ। ਅੱਗੇ ਵੀ ਇਹ ਕਰਦੇ ਹੁੰਦੇ ਆ। ਜਿੰਨੇ ਕੰਮ ਕੀਤੇ ਆ ਉਹਨਾਂ ਥਰੂ ਵਿਸ਼ਵਾਸ ਦਿਵਾਉਣਾ ਵਾਲਾ ਟਾਈਮ ਕਾਂਗਰਸ ਸਰਕਾਰ ਆ ਜਾਣੀ ਹੈ। ਪਿੰਡ ਦੇ ਕੰਮ ਮੁੱਕੇ ਵੇ ਆ, ਪਰਸਨਲ ਕੰਮ ਰਹਿੰਦੇ ਆ ਬੱਚਿਆਂ ਵਾਲੇ ਸਾਰੇ, ਉਹ ਕਰਾਵਾਂਗੇ, ਤੁਹਾਡੇ ਨਾਲ ਵਾਅਦਾ। ਹੁਣ ਮੈਂ ਜ਼ਿਆਦੇ ਇੱਕ ਐਂਡ ਤੇ ਇਹੀ ਕਹੂੰਗਾ ਵੀ ਯਾਦ ਰੱਖਿਓ ਜੇ ਚੌਦਾਂ ਤਰੀਕ, ਪਤਾ ਕੋਈ ਨਹੀਂ ਚੌਦਾਂ ਨੂੰ, ਚੌਦਾਂ ਅਕਤੂਬਰ ਹੀ ਉਹ ਸੀ ਜਿਹਦੇ ਫੜਾਇਆ ਸੀ। ਚੌਦਾਂ ਦੀ ਅਕਤੂਬਰ ਦੀ ਰਾਤ ਨੂੰ ਇੱਥੋਂ ਸੱਠ ਸੱਤਰ ਜਾਣੇ ਆ ਕੇ ਲੈ ਕੇ ਗਏ ਸੀ। ਪਤਾ ਕੋਈ ਨਹੀਂ ਉਹਦੇ ਵੀ ਨਾ ਹੋਵਾਂ, ਪਰ ਤਕੜੇ ਹੋ ਕੇ। ਪੰਜਾ ਦੋ ਬੈਲਟ ਪੇਪਰ ਮਿਲਨੇ ਆ, ਦੋਨਾਂ ਦੇ ਪੰਜਾ ਚੋਂ ਨਿਸ਼ਾਨ ਹੋਊਗਾ। ਉਦੋਂ ਵੀ ਚੌਦਾਂ ਸੀ, ਪਤਾ ਕੋਈ ਨਹੀਂ ਸਰਕਾਰ ਦਾ ਕੀ ਕਰਨਾ, ਪਰ ਜੇ ਮੈਂ ਅੰਦਰ ਅੰਦਰ ਹੋਇਆ ਨਾ, ਤਕੜੇ ਹੋ ਕੇ ਕੱਢ ਦਿਓ ਜੇ ਪੁਰਾਣਾ ਗੁੱਸਾ, ਪੁਰਾਣਾ ਗੁੱਸਾ ਕੱਢ ਦਿਓ ਜੇ ਬੋਲੀਆਂ ਜਿਹੜੀਆਂ ਬੋਲੀ ਜਾਂਦੇ ਇਹਦਾ। ਚੌਦਾਂ ਤਰੀਕ ਨੂੰ ਸਿਰਫ ਪੰਜਾ ਹੀ, ਜਦੋਂ ਆਪਣੀਆਂ ਬਕਸੇ ਪੁੱਠੇ ਹੋਣ ਜਾ ਕੇ ਸਤਾਰਾਂ ਤਰੀਕ ਨੂੰ ਗਿਣਤੀ ਆ, ਤੇ ਗਿਣਤੀ ਵਾਲੇ ਵੀ ਹੈਰਾਨ ਹੈਰਾਨ ਰਹਿ ਜਾਣ, ਯਾਰ ਪੰਜੇ ਵਾਲੇ ਹੀ ਨਿਕਲਦੇ। ਇੰਨਾ ਹੀ ਕਹਿੰਦਾ ਹੋਇਆ ਮੈਂ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਉਹਨਾਂ ਨੂੰ ਕਹਾਂ, ਮੇਰੇ ਵੱਡੇ ਭਰਾ, ਕਦੇ ਵੀ ਜਿਹੜਾ ਇਹਨਾਂ ਕੋਲੇ ਗਿਆ ਅੱਜ ਤੱਕ ਇਹਨਾਂ ਨੇ ਮੈਨੂੰ ਕਿਸੇ ਗੱਲ ਤੋਂ ਜਵਾਬ ਨਹੀਂ ਦਿੱਤਾ। ਜਿਹੜੇ ਕੰਮ ਲਈ ਵੀ ਗਿਆ ਕਦੇ ਨਿਰਾਸ਼ ਨਹੀਂ ਆਇਆ। ਉਹ ਅੱਗੇ ਵੀ ਮੇਰਾ ਹਮੇਸ਼ਾ ਕੰਮ ਕਰਦੇ ਆ। ਢਿੱਲੋਂ ਸਾਹਿਬ, ਤੁਹਾਨੂੰ ਸਾਰੀ ਸੰਗਤ ਵਿਸ਼ਵਾਸ ਦਵਾਊਗੀ। ਇੱਕ ਮੈਂ ਨਾਅਰਾ ਲਵਾਉਣਾ ਵੀ ਚੌਦਾਂ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਦੋਨੇ ਪੰਜੇ ਵਾਲੇ ਕੈਂਡੀਡੇਟ ਜਿਤਾਵਾਂਗੇ, ਤੇ ਉਦੋਂ ਅਗਲਾ ਵਿਸ਼ਵਾਸ ਅੱਗੇ ਵੀ ਤੁਹਾਡੇ ਤੋਂ ਹੁੰਦਾ ਵੀ ਜਿਹੜੇ ਰਹਿੰਦੇ ਕੰਮ ਤੁਸੀਂ ਸਾਡੇ ਕਰੋਗੇ।